ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਉੱਨੀ ਕੁੰਡੇ ਪਾਏ ਆ ਜੀ। ਉੱਨੀ ਕੁੰਡੇ ਪਾ ਕੇ ਆਪਾਂ ਤਿੰਨ ਸਲਾਈਆਂ ਬਣਾ ਲਈਆਂ ਜੀ। ਇੱਕ ਪਹਿਲਾਂ ਆਪਾਂ ਇੱਧਰ ਸਿੱਧੀ ਬਣਾਈ, ਫਿਰ ਆਪਾਂ ਉਲਟੀ ਬਣਾ ਲਈ, ਫਿਰ ਆਪਾਂ ਤੀਜੀ ਸਿਲਾਈ ਆਹ ਸਿੱਧੀ ਬਣਾ ਲਈ ਜੀ। ਆਹ ਉਲਟੀ ਬਣਾਈ ਹੈ ਸਿੱਧੇ ਪਾਸੇ ਤੇ ਆਹ ਆਪਾਂ ਸਿੱਧੀ ਬਣਾ ਲਈ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਡਿਜ਼ਾਈਨ ਆ ਜਿਹੜਾ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਡਿਜ਼ਾਈਨ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਜਲਦੀ ਵੀ ਬਹੁਤ ਬਣਦਾ ਤੇ ਸੌਖਾ ਵੀ ਬਹੁਤ ਹੈ ਜੀ। ਤੇ ਜ਼ਰੂਰ ਟਰਾਈ ਕਰਿਓ, ਜ਼ਰੂਰ ਬਣਾਇਓ ਤੇ ਮੇਰੀ ਵੀਡੀਓ ਪੂਰੀ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਬਹੁਤ ਘੱਟ ਮਿਲਦੇ ਮੈਨੂੰ, ਲਾਈਕ ਜ਼ਰੂਰ ਕਰ ਦਿਆ ਕਰੋ ਪਲੀਜ਼। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਲਾਈਕ ਕਰਨ ਵਾਸਤੇ, ਸਬਸਕ੍ਰਾਈਬ ਕਰਨ ਵਾਸਤੇ, ਸ਼ੇਅਰ ਕਰਨ ਵਾਸਤੇ, ਸਾਰੇ ਕਾਸੇ ਵਾਸਤੇ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਵੀਡੀਓ, ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਆਪਾਂ ਫਸਟ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਤਿੰਨ ਕੁੰਡੇ ਲਵਾਂਗੇ ਆਪਾਂ, ਧਾਗਾ ਆਪਣਾ ਅੱਗੇ ਆ, ਤਿੰਨਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਹਾਂ, ਦੋ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਸਿੱਧੇ ਬਣਾਵਾਂਗੇ ਜੀ। ਇੱਥੇ ਆਪਾਂ ਆਪਾਂ ਇੱਕ ਕੁੰਡਾ ਤਾਰਿਆ ਸੀ, ਦੋ ਕੁੰਡੇ ਸਿੱਧੇ ਬਣਾਏ, ਧਾਗਾ ਅੱਗੇ ਕਰਕੇ ਤਿੰਨਾਂ ਦਾ ਇੱਕ, ਫਿਰ ਧਾਗਾ ਅੱਗੇ ਕਰਕੇ ਇੱਥੇ ਆਪਾਂ ਸੱਤ ਕੁੰਡੇ ਸਿੱਧੇ ਬਣਾ ਲਏ ਜੀ। ਫਿਰ ਤੋਂ ਧਾਗਾ ਅੱਗੇ ਕਰਾਂਗੇ, ਆਹ ਤਿੰਨ ਕੁੰਡੇ ਆ ਜਿਹੜੇ, ਤਿੰਨਾਂ ਦਾ ਇੱਕ ਕੁੰਡਾ ਬਣਾ ਦਾਂਗੇ, ਧਾਗਾ ਅੱਗੇ ਕਰਕੇ ਦੋ ਕੁੰਡੇ ਫਿਰ ਸਿੱਧੇ ਬਣਾ ਲਾਂਗੇ ਜੀ। ਉਲਟੀ ਸਿਲਾਈ ਆਪਾਂ ਉਲਟੀ ਬਣਾਵਾਂਗੇ ਜੀ, ਇਹ 'ਚ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ, ਪੂਰੀ ਉਲਟੀ ਉਲਟੀ ਬਣਾ ਕੇ ਫਿਰ ਮਿਲਦੇ ਹਾਂ ਜੀ ਆਪਾਂ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ।
ਹੁਣ ਆਪਾਂ ਫਿਰ ਇੱਕ ਕੁੰਡਾ ਤਾਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਅੱਗੇ ਕਰਾਂਗੇ। ਫਿਰ ਤੋਂ ਉਹੀ ਤਿੰਨ ਕੁੰਡੇ ਆ ਜਿਹੜੇ ਇੱਕ ਇੱਕ ਆਪਾਂ ਵਧਾਇਆ ਸੀ, ਇੱਕ ਆਪਣਾ ਸੇਮ, ਇੱਕ ਫਿਰ ਇੱਧਰਲਾ, ਤਿੰਨਾਂ ਨੂੰ ਫਿਰ ਤਿੰਨਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਸੱਤ ਕੁੰਡੇ ਫਿਰ ਆਪਾਂ ਸਿੱਧੇ ਬਣਾ ਲਾਂਗੇ। ਜਿਹੜੇ ਪਹਿਲਾਂ ਸਿੱਧੇ ਬਣਾਏ ਸੱਤ ਕੁੰਡੇ ਆਪਾਂ ਫਿਰ ਉਹ ਸਿੱਧੇ ਬਣਾ ਲਏ। ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲੇ ਤਿੰਨ ਕੁੰਡੇ ਫਿਰ ਤੋਂ ਸਿਲਾਈ ਤੇ ਲਵਾਂਗੇ, ਤਿੰਨਾਂ ਦਾ ਇੱਕ ਕੁੰਡਾ ਬਣਾ ਦਾਂਗੇ। ਧਾਗਾ ਆਪਣੇ ਵੱਲ ਕਰਕੇ ਤਿੰਨੇ ਕੁੰਡੇ ਆਪਾਂ ਫਿਰ ਆਹ ਸਿੱਧੇ ਬਣਾ ਲਾਂਗੇ। ਉਲਟੀ ਸਿਲਾਈ ਫਿਰ ਆਪਣੀ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਹੁਣ ਆਪਾਂ ਬਣਾਵਾਂਗੇ ਜੀ ਆਹ ਕੁੰਡੇ ਆਪਣੇ ਜਿਹੜੇ ਸੱਤ ਕੁੰਡੇ ਹੁਣ ਆਪਾਂ ਸਿੱਧੇ ਬਣਾਵਾਂਗੇ। ਦੋ ਕੁੰਡੇ ਆਪਣੇ ਆਹ ਹੋ ਗਏ, ਤਿੰਨ ਕੁੰਡੇ ਆਹ ਵਾਲੇ ਡਿਜ਼ਾਈਨ ਦੇ, ਦੋ ਅਗਲੇ ਫਿਰ। ਹੁਣ ਆਪਾਂ ਆਹ ਸੱਤ ਕੁੰਡੇ ਸਿੱਧੇ ਬਣਾ ਲਏ। ਹੁਣ ਆਪਾਂ ਆਹ ਜਿਹੜੇ ਤਿੰਨ ਕੁੰਡੇ ਆ ਇਹਨਾਂ ਤੇ ਡਿਜ਼ਾਈਨ ਬਣਾਵਾਂਗੇ। ਇਹ ਦੋ ਤਾਂ ਆਹ ਸੱਤ ਕੁੰਡੇ ਜਿਹੜੇ ਆਪਾਂ ਸਿੱਧੇ ਬਣਾਏ ਸੀ, ਦੋ ਆਪਣੇ ਆ ਗਏ, ਦੋ ਇੱਧਰ ਰਹਿ ਜਾਣਗੇ। ਆਹ ਤਿੰਨ ਕੁੰਡਿਆਂ ਤੇ ਆਪਾਂ ਫਿਰ ਤੋਂ ਡਿਜ਼ਾਈਨ ਬਣਾਵਾਂਗੇ। ਤਿੰਨਾਂ ਦਾ ਇੱਕ, ਧਾਗਾ ਅੱਗੇ ਕਰਕੇ ਇੱਧਰ ਵੀ ਸੱਤ ਕੁੰਡੇ ਆ, ਹੁਣ ਆਪਾਂ ਇਹ ਸਿੱਧੇ ਬਣਾ ਲਾਂਗੇ। ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲੈਂਦੇ ਹਾਂ।
ਸਿੱਧੇ ਪਾਸੇ ਆ ਗਏ ਆਪਾਂ। ਫਿਰ ਤੋਂ ਆਪਾਂ ਸੱਤ ਕੁੰਡੇ, ਇੱਕ ਕੁੰਡਾ ਵੀ ਉਤਾਰ ਲਿਆ ਆਪਾਂ, ਸੱਤ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਫਿਰ ਆਪਾਂ ਉਸੇ ਡਿਜ਼ਾਈਨ 'ਤੇ ਆ ਗਏ, ਧਾਗਾ ਅੱਗੇ ਕਰਾਂਗੇ, ਆਹ ਵਾਲੇ ਤਿੰਨ ਕੁੰਡੇ ਲਵਾਂਗੇ, ਤਿੰਨਾਂ ਦਾ ਇੱਕ ਕਰ ਦਾਂਗੇ, ਧਾਗਾ ਅੱਗੇ ਕਰਕੇ ਸੱਤ ਕੁੰਡੇ ਸਿੱਧੇ ਬਣਾ ਲਾਂਗੇ। ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਾਂਗੇ। ਦੋ ਡਿਜ਼ਾਈਨ ਆਪਣੇ ਬਣ ਗਏ। ਹੁਣ ਆਪਾਂ ਡਿਜ਼ਾਈਨ ਫਿਰ ਸਟਾਰਟ ਕਰਾਂਗੇ ਆਪਣੇ ਇਸੇ ਸੇਮ ਜਗ੍ਹਾ 'ਤੇ। ਆਹ ਤਾਂ ਪਤਾ ਹੀ ਹੈ, ਆਪਾਂ ਕੁੰਡਾ ਉਤਾਰ ਲਿਆ, ਦੋ ਸਿੱਧੇ ਬਣਾ ਲਏ, ਤਿੰਨਾਂ ਦਾ ਇੱਕ ਕਰ ਦਾਂਗੇ, ਧਾਗਾ ਅੱਗੇ ਕਰਕੇ ਸੱਤ ਕੁੰਡੇ ਸਿੱਧੇ ਬਣਾ ਲਵਾਂਗੇ ਜੀ। ਸੇਮ ਸੇਮ 'ਤੇ ਡਿਜ਼ਾਈਨ ਪੈਂਦਾ ਜਾਊਗਾ ਅਤੇ ਬਦਲ ਬਦਲ ਕੇ ਪੈਂਦਾ ਜਾਊਗਾ ਜੀ। ਬਹੁਤ ਹੀ ਸੌਖਾ ਅਤੇ ਸੋਹਣਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ ਅਤੇ ਜਲਦੀ ਵੀ ਬਹੁਤ ਬਣਦਾ ਹਰੇਕ ਰੰਗ 'ਤੇ। ਆਹ ਲਓ ਜੀ, ਆਪਾਂ ਬਣਾ ਲਿਆ ਡਿਜ਼ਾਈਨ ਇੰਨਾ, ਦੇਖੋ ਕਿੰਨਾ ਸੋਹਣਾ ਲੱਗਦਾ। ਅਤੇ ਜੇ ਆਪਾਂ ਪੂਰੇ ਕੋਟੀ, ਸਵੈਟਰ, ਜੈਕਟ 'ਤੇ ਪਾਉਂਦੇ ਹਾਂ ਤਾਂ ਬਹੁਤ ਸੋਹਣਾ ਬਣ ਕੇ ਆਊਗਾ ਜੀ।
ਦੇਖੋ ਜੀ, ਇਸ ਰੰਗ 'ਚ ਬਣਿਆ ਵੀ ਬਹੁਤ ਸੋਹਣਾ ਲੱਗਦਾ। ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੱਧ ਤੋਂ ਵੱਧ ਲਾਈਕ ਕਰਿਓ, ਸਪੋਰਟ ਕਰਿਓ ਜੀ। ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ, ਤੇ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਕੁਛ ਵੀ ਨਹੀਂ ਕਰਨਾ ਜੀ ਇਹਦੇ 'ਚ, ਨਾ ਤਾਂ ਕੋਈ ਧਾਗਾ ਬਦਲਣਾ, ਨਾ ਕੋਈ ਕੁੰਡਾ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਚਲੋ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।